ਗੋੜੀ ਮਹਲਾ ਪੰਜਵਾਂ ਜੀਵਤ ਛਾੜ ਜਾਂਦੇ دیਵਾਨੇ ਇਹ ਛੱਲੇ ਮਨੁੱਖ ਜਿਹੜੇ ਮਾਇਕ ਪਦਾਰਥਿਕ ਮਨੁੱਖ ਨੂੰ ਜਿਉਂਦੇ ਨੂੰ ਹੀ ਛੱਡ ਜਾਂਦੇ ਹਨ ਮੋਇਆਨ ਤੇ ਕੋਬਰਸਾਨੇ ਮੌਤੋਂ ਤੇ ਉਹਨਾਂ ਪਾਸੋਂ ਕੋਣ ਕੋਈ ਲਾਭ ਉਠਾ ਸਕਦਾ ਹੈ ਸਿਮਰ ਗੋਵਿੰਦ ਮਨ ਤਨ ਤੁਰ ਲਿਖਿਆ ਪਰਮਾਤਮਾ ਦਾ ਨਾਮ ਸਿਮਰੇ ਸਿਮਰਨ ਲੈ ਕੇ ਹੀ ਤੁਰੋਂ ਰਬੀ ਨੇ ਮਮਸਾਰ ਤੇਰੇ ਮਨ ਵਿੱਚ ਤੇਰੇ ਹਿਰਦੇ ਵਿੱਚ ਸਦਾ ਲਈ ਉਕਰਿਆ ਰਹਿ ਸਕਦਾ ਕਾਹ ਹੂੰ ਕਾਜ ਨਾ ਆਵਤ ਵਿਖਿਆ ਰਹਾਓ ਪਰ ਇਹ ਮਾਇਆ ਜਿਸ ਦੀ ਖਾਤਰ ਸਾਰੀ ਉਮਰ ਦੌੜ ਭੱਜ ਕਰਦਾ ਹੈ ਆਖਰ ਕਿਸੇ ਕੰਮ ਨਹੀਂ ਆਉਂਦੀ ਰਹਾਓ ਬਿਖੈਟ ਗੋਰੀ ਜੇ ਨ ਜੇ ਨ ਖਾਈ ਚਿਤ ਰੱਖ ਜਿਸ ਜਿਸ ਮਨੁੱਖ ਨੇ ਵਿਸ਼ਿਆਂ ਦੀ ਠੱਗ ਬੂਟੀ ਖਾ ਲਈ ਤਾਂ ਕਿ ਤ੍ਰਿਸ਼ਨਾ ਕਬੂ ਨਾ ਜਾਈ ਵਿਕਾਰਾਂ ਦੀ ਉਸ ਦੀ ਤ੍ਰਿਸ਼ਨਾ ਕਦੇ ਵੀ ਮਿਟਦੀ ਨਹੀਂ ਦਾਰਨ ਦੁਖ ਦੁਤਰ ਸੰਸਾਰ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘਣਾ ਬਹੁਤ ਔਖਾ ਹੈ ਇਹ ਬੜੇ ਭਿਆਨਕ ਦੁੱਖਾਂ ਨਾਲ ਭਰਪੂਰ ਹੈ ਐ ਭਰਿਆ ਪਿਆ ਹੈ RAM ਨਾਮ ਬਿਨ ਕੈਸੇ ਉਤਰ ਸਪਾਰ ਤੂੰ ਪਰਮਾਤਮਾ ਦੇ ਨਾਮ ਤੋਂ ਬਿਨਾ ਕਿਸ ਤਰ੍ਹਾਂ ਇਸ ਤੋਂ ਪਾਰ ਲੰਘ ਸਕੇਗਾ ਸਾਧ ਸੰਗ ਮਿਲ ਦੁਇ ਕੁੱਲ ਸਾਧ ਸਾਦ ਸੰਗਤ ਵਿੱਚ ਮਿਲ ਕੇ ਤੇ ਇਹ ਲੋਕ ਤੇ ਪਰਲੋਕ ਦੋਹੀਂ ਸਵਾਰ ਲੈ RAM ਨਾਮ ਨਾਨਕ ਆਰਾਧ ਇਹ ਨਾਨਕ ਪਰਮਾਤਮਾ ਦਾ ਨਾਮ ਸਿਮਰ ਆਰਾਧ ਯਾਦ ਕਰ ਗਉੜੀ ਮਹੱਲਾ ਪੰਜਵਾਂ ਗਰੀਬਾਂ ਉੱਪਰ ਜੇ ਇੰਦੇ ਦਾੜੀ ਵੇਖ ਉਸ ਦਾ ਨਿਆਣ ਜਿਹੜੀ ਦਾੜੀ ਗਰੀਬਾਂ ਉਤੇ ਖਿਜਦੀ ਰਹਿੰਦੀ ਹੈ ਪਾਰ ਬ੍ਰਹਮ ਸਾ ਅਗਨ ਮੈਂ ਸਾੜੀ ਪਾਰ ਬ੍ਰਹਮ ਪ੍ਰਭੂ ਨੇ ਉਹ ਦਾੜੀ ਆਗ ਵਿੱਚ ਸਾੜ ਦਿੱਤੀ ਹੁੰਦੀ ਹੈ ਭਾਉ ਜਿਹੜਾ ਮਨੁੱਖ ਹੰਕਾਰ ਵਿੱਚ ਆ ਕੇ ਦੂਜਿਆਂ ਨੂੰ ਦੁਖੀ ਕਰਦਾ ਹੈ ਉਹ ਆਪ ਹੀ ਕ੍ਰੋਧ ਅੱਗ ਵਿੱਚ ਸੜਦਾ ਹੈ ਪੂਰਾ ਨਿਆਣ ਰੇ ਕਰਤਾਰ ਜੀਵਾਂ ਨੂੰ ਪੈਦਾ ਕਰਨ ਵਾਲਾ ਪ੍ਰਮਾਤਮਾ ਸਦਾ ਨਿਆ ਕਰਦਾ ਹੈ ਐਸਾ ਨਿਆ ਜਿਸ ਵਿੱਚ ਕੋਈ ਔਕਾਈ ਨਹੀਂ ਹੁੰਦੀ ਆਪਣੇ ਦਾਸ ਕੋ ਰੱਖਣ ਹਾਰ ਰਹਾਉ ਉਹ ਕਰਤਾਰ ਆਪਣੇ ਸੇਵਕਾਂ ਦੀ ਸਹਾਇਤਾ ਕਰਨ ਦੀ ਸਮਰੱਥਾ ਵਾਲਾ ਹੈ ਆਦ ਜੁਗਾਦੋ ਪ੍ਰਗਟ ਪਰਤਾਪ ਜਗਤ ਦੇ ਸ਼ੁਰੂ ਤੋਂ ਯੁੱਗਾਂ ਦੇ ਸ਼ੁਰੂ ਤੋਂ ਹੀ ਪ੍ਰਮਾਤਮਾ ਦਾ ਤੇਜ ਪ੍ਰਤਾਪ ਪ੍ਰਗਟ ਹੁੰਦਾ ਆਇਆ ਹੈ ਨਿੰਦਕ ਮੁਵਾ ਉਪਜ ਵੱਡਾ ਤਾਪ ਕੇ ਦੂਜਿਆਂ ਦੀ ਨਿੰਦਾ ਕਰਨ ਵਾਲਾ ਮਨੁੱਖ ਆਪ ਆਤਮਿਕ ਮੋਤੇ ਮਰਿਆ ਰਹਿੰਦਾ ਹੈ ਉਸ ਦੇ ਆਪਣੇ ਅੰਦਰ ਨਿੰਦਾ ਦੇ ਕਾਰਨ ਬੜਾ ਦੁੱਖ ਕਲੇਸ਼ ਬਣਿਆ ਰਹਿੰਦਾ ਹੈ ਤੈਨੂੰ ਮਾਰਿਆ ਜੇ ਰਖੈ ਨ ਕੋਏ ਗਰੀਬਾਂ ਉਤੇ ਵਧੀਕ ਕਰਨ ਵਾਲੇ ਮਨੁੱਖ ਨੂੰ ਉਸ ਪ੍ਰਮਾਤਮਾ ਨੇ ਆਪ ਆਤਮਕ ਮੋਤੇ ਮਾਰ ਦਿੱਤਾ ਹੁੰਦਾ ਹੈ ਜਿਸ ਤੋਂ ਪ੍ਰਮਾਤਮਾ ਤੋਂ ਬਿਨਾ ਹੋਰ ਕੋਈ ਬਚਾ ਨਹੀਂ ਸਕਦਾ ਆਗੇ ਪਛੇ ਮੰਦੀ ਸੋਏ ਅਜੇਹ ਮਨੁੱਖ ਦੀ ਇਸ ਲੋਕ ਵਿੱਚ ਵੀ ਤੇ ਪਰਲੋਕ ਵਿੱਚ ਵੀ ਬਦਨਾਮੀ ਹੀ ਹੁੰਦੀ ਹੈ ਆਪਣੇ ਦਾਸ ਰੱਖੈ ਕੰਠ ਲਾਏ ਪਰਮਾਤਮਾ ਆਪਣੇ ਸੇਵਕਾਂ ਨੂੰ ਆਪਣੇ ਗਲ ਨਾਲ ਲਾ ਕੇ ਰੱਖਦਾ ਹੈ ਭਾਵੇਂ ਉਹਨਾਂ ਦੇ ਉੱਤੇ ਆਤਮਿਕ ਜੀਵਨ ਦਾ ਪੂਰਾ ਧਿਆਨ ਰੱਖਦਾ ਹੈ ਸੁਣ ਸ਼ਰਨ ਨਾਨਕ ਹਰ ਨਾਮ ਧਿਆਏ ਇਸ ਗੱਲ ਨੂੰ ਧਿਆਨ ਨਾਲ ਸੁਣ ਲਈ ਪਰਮਾਤਮਾ ਦੀ ਸ਼ਰਨ ਆ ਕੇ ਏ ਨਾਨਕ ਉਸ ਪਰਮਾਤਮਾ ਦਾ ਨਾਮ ਸਦਾ ਧਿਆ ਯਾਦ ਰੱਖ ਗੋੜੀ ਮਹਲਾ 5ਵਾਂ ਮਹਜ਼ਰ ਝੂਠਾ ਕੀਤਾ ਨੇ ਆਪ ਵੇਖੋ ਸਾਡੇ ਵਿਰੁੱਧ ਤਿਆਰ ਕੀਤਾ ਹੋਇਆ ਮੈਜ਼ਰਨਾਮਾ ਕਰਤਾਰ ਨੇ ਆਪ ਝੂਠਾ ਸਾਬਤ ਕਰ ਦਿੱਤਾ ਪਾਪੀ ਕੋ ਲਗਾ ਸੰਤਾਪ ਤੇ ਝੂਠ ਪਦਾ ਅਨਰਥ ਥੱਪਣ ਵਾਲੇ ਪਾਪੀਆਂ ਨੂੰ ਆਤਮਕ ਤੌਰ ਤੇ ਬੜਾ ਦੁੱਖ ਕਲੇਸ਼ ਹੋਇਆ ਜਿਸੇ ਸਹਾਈ ਗੋਬਿੰਦ ਮੇਰਾ ਮੇਰਾ ਗੋਬਿੰਦ ਜਿਸ ਮਨੁੱਖ ਦਾ ਸਹਾਈ ਬਣਦਾ ਹੈ ਤਿਸ ਕੋ ਜਮ ਨਹੀਂ ਆਵੇ ਨੇਰਾ ਰਹਾਉ ਉਸ ਨੂੰ ਮੌਤ ਦਾ ਡਰ ਕੋ ਨਹੀਂ ਸਕਦਾ ਸਾਚੀ ਦਰਗਾ ਬੋਲੇ ਊੜ ਜਿਹੜਾ ਮਨੁੱਖ ਕਿਸੇ ਨੂੰ ਹਾਨੀ ਪਹੁੰਚਾਉਣ ਵਾਸਤੇ ਝੂਠ ਬੋਲਦਾ ਹੈ ਸੇਰ ਹਾਥ ਪਛੋੜੈ ਅੰਦਾ ਮੂੜੋ ਉਹ ਅੰਨਾ ਮੂਰਖ ਸਦਾ ਥੇ ਰਹਿਣ ਵਾਲੇ ਪ੍ਰਮਾਤਮਾ ਦੀ ਦਰਗਾਹ ਵਿੱਚ ਆਪਣਾ ਸੇਰ ਆਪਣਾ ਹੱਥਾਂ ਨਾਲ ਪਿੱਟਦਾ ਹੈ ਭਾਉ ਪਛਤਾਵੇ ਕਰਦਾ ਹੈ ਰੋਗ ਵਿਆਪੇ ਕਰਦੇ ਪਾਪ ਜਿਹੜੇ ਮਨੁੱਖ ਮੰਦੇ ਕੰਮ ਕਰਦੇ ਹਨ ਉਸ ਦੇ ਨਿਆ ਅਨਸਾਰ ਉਹ ਅਨੇਕਾਂ ਰੋਗਾਂ ਵਿੱਚ ਗਰਸੇ ਰਹਿੰਦੇ ਆ ਅਦਲੀ ਹੋਏ ਬੈਠਾ ਪ੍ਰਭ ਆਪ ਅਦਲੀ ਨਿਆਂ ਕਰਨ ਵਾਲਾ ਪ੍ਰਮਾਤਮਾ ਕਚਹਿਰੀ ਲਈ ਬੈਠਾ ਹੋਇਆ ਹੈ ਉਸ ਨਾਲ ਕੋਈ ਠਗੀ ਨਹੀਂ ਹੋ ਸਕਦੀ ਆਪਣ ਕਮਾਏ ਆਪੇ ਆਪੇ ਬੰਦੇ ਆਪਣੇ ਕੀਤੇ ਕਰਮ ਅਨੁਸਾਰ ਜੀਵ ਆਪ ਹੀ ਮੋਹ ਦੇ ਬੰਦਨਾ ਵਿੱਚ ਬਜੇ ਰਹਿੰਦੇ ਹਨ ਦਰਬ ਗਿਆ ਸਭ ਜੀ ਕੈ ਸਾਥ ਹੈ ਧਨ ਆਦਿਕ ਦੀ ਖਾਤਰ ਜੀਵ ਪਾਪ ਕਰਮ ਕਰਦੇ ਹਨ ਪਰ ਸਾਰਾ ਹੀ ਧਨ ਜਿੰਦ ਦੇ ਨਾਲ ਹੀ ਜੀਵ ਦੇ ਹੱਥੂ ਚਲਾ ਜਾਂਦਾ ਹੈ ਨਾਨਕ ਸ਼ਰਨ ਪਰੇ ਦਰਬਾਰ ਜਿਹੜੇ ਮਨੁੱਖ ਪ੍ਰਮਾਤਮਾ ਦੀ ਸ਼ਰਨ ਪੈਂਦੇ ਹਨ ਪ੍ਰਮਾਤਮਾ ਦੇ ਦਰ ਤੇ ਡਿੱਗਦੇ ਹਨ ਰਾਖੀ ਪੈਜ ਮੇਰੇ ਕਰਤਾਰ へ ਨਾਨਕੁ ਨੰਦੀ ਇਜਤ ਮੇਰੇ ਕਰਤਾਰ ਨੇ ਸਦਾ ਹੀ ਰੱਖ ਲਈ ਗੋੜੀ ਮਹਲਾ ਪੰਜਵਾਂ ਜਨ ਕੀ ਧੂਰ ਮਨ ਮੀਠ ਘਟਾਨੀ ਉਸ ਦੇ ਮਨ ਨੂੰ ਪ੍ਰਮਾਤਮਾ ਦੇ ਸੇਵਕ ਦੀ ਚਰਨ ਧੂੜ ਮਿੱਠੀ ਲੱਗਦੀ ਹੈ ਪੂਰਬ ਕਰਮ ਲਿਖਿਆ ਧੁਰ ਪ੍ਰਾਨੀ ਰਹਾਉ ਜਿਸ ਪ੍ਰਾਣੀ ਦੇ ਮੱਥੇ ਉੱਤੇ ਪੂਰਬਲੇ ਜਨਮ ਪਿਛਲੇ ਕੀਤੇ ਸੰਸਕਾਰ ਜੋ ਅਸੀਂ ਅੱਜ ਕਰ ਰਹੇ ਆ ਉਹ ਕੱਲ ਪੂਰਬਲੇ ਹੋ ਜਾਣੇ ਜੋ ਅੱਜ ਸਾਡੇ ਨਾਲ ਵਾਪਰ ਰਿਹਾ ਉਹ ਕੱਲ ਅਸੀਂ ਕੀਤਾ ਸੀ ਕੀਤੇ ਕਰਮ ਅਨੁਸਾਰ ਧੁਰ ਦਰਗਾਹ ਤੋਂ ਲੇਖ ਲਿਖਿਆ ਹੁੰਦਾ ਹੈ ਆਹਮ ਬੁੱਧ ਮਨ ਪੂਰਤ ਤੇ ਧਾਈ ਹੋਮੇ ਵਾਲੀ ਬੁੱਧੀ ਦੇ ਕਾਰਨ ਮਨੁੱਖ ਨੇ ਮਨ ਨੂੰ ਹੋਮੇ ਦੀ ਥੰढਾਈ ਲੱਗੀ ਰਹਿੰਦੀ ਹੈ ਉਸ ਥੰढਾਈ ਦੇ ਕਾਰਨ ਮਾਨੁਤੇ ਕਿਸੇ ਉਪਦੇਸ਼ ਦਾ ਅਸਰ ਨਹੀਂ ਹੁੰਦਾ ਜਿਵੇਂ ਭਾਂਡੇ ਉਤੇ ਪਾਣੀ ਤਿਲਕ ਜਾਂਦਾ ਹੈ ਇਦਾਂ ਸਾਡੇ ਮਨ ਉਤੇ ਹੰਕਾਰ ਦੀ ਥੰਧਾਈ ਲੱਗੀ ਹੋਣ ਕਰਕੇ ਥੰਧਾਈ ਥੰਧਾਈ ਸਾਡੇ ਜੀਵਨ ਦੇ ਵਿੱਚ ਵਾਪਰ ਰਹੀ ਹੈ ਅਹੰ ਬੁੱਧ ਮਨ ਪੂਰ ਥੰਡਾਈ ਤੋ ਉਹ ਥੰਡਾਈ ਲਾਵਾਂਗੇ ਤੇ ਫਿਰ ਗੁਰੂ ਦਾ ਨਾਮ ਸਾਡੇ ਤੇ ਟਿਕੇਗਾ ਸਾਦ ਤੂਰ ਕਰ ਸੁਧ ਮਝਾਈ ਜਿਸ ਮਨੋਖ ਨੂੰ ਜਨਦੀ ਧੂਰ ਮਿੱਠੀ ਲੱਗਦੀ ਹੈ ਸਾਧੂ ਚਰਨ ਧੋੜ ਨਾਲ ਉਸ ਦੀ ਬੁੱਧੀ ਮਾਂਜੀ ਜਾਂਦੀ ਹੈ ਤੇ ਸ਼ੁੱਧ ਹੋ ਜਾਂਦੀ ਹੈ ਅਨੇਕ ਜਲਾ ਜੇ ਧੋਵੈ ਦੇਹੀ ਜੇ ਮਨੁੱਖ ਅਨੇਕਾਂ ਤੀਰਥਾਂ ਦੇ ਪਾਣੀਆਂ ਨਾਲ ਆਪਣੇ ਸਰੀਰ ਨੂੰ ਧੋਂਦਾ ਰਹੇ ਮੈਲ ਨਾ ਉਤਰੇ ਉਹਦੀ ਇਦਾਂ ਦੇ ਸਾਰੇ ਕੀਤੇ ਕਰਮਾਂ ਦੇ ਨਾਲ ਮੈਲ ਨਾ ਉਤਰੇ ਸ਼ੁੱਧ ਨਾ ਆਂਦੇ ਤੇ ਹੀ ਤੇ ਇਦਾਂ ਉਹਦੀ ਮੈਲ ਲੱਤਦੀ ਨਹੀਂ ਤੇ ਸਰੀਰ ਉਹਦਾ ਪਵਿੱਤਰ ਹੁੰਦਾ ਨਹੀਂ ਸਤਗੁਰ ਭੇਟਿਓ ਸਦਾ ਕਿਰਪਾਲ ਜਿਸ ਮਨੁੱਖ ਨੂੰ ਸਤਗੁਰ ਮਿਲ ਪੈਂਦਾ ਹੈ ਜਿਸ ਉਤੇ ਗੁਰੂ ਸਦਾ ਦਇਆ ਮਰ ਲੈਂਦਾ ਹੈ ਹਰ ਸਿਮਰ ਸਿਮਰ ਕਾਟਿਆ ਭੋ ਕਾਲ ਉਹ ਮਨੁੱਖ ਪ੍ਰਮਾਤਮਾ ਦਾ ਨਾਮ ਸਿਮਰ ਸਿਮਰ ਕੇ ਆਪਣੇ ਅੰਦਰੋਂ ਮੌਤ ਦਾ ਡਰ ਆਤਮਿਕ ਮੌਤ ਦਾ ਖਤਰਾ ਦੂਰ ਕਰ ਲੈਂਦਾ ਹੈ ਮੁਕਤ ਭੁਗਤ ਜੁਗਤ ਹਰ ਨਾਉ ਪਰਮਾਤਮਾ ਦਾ ਨਾਮ ਹੀ ਵਿਚਾਰਾਂ ਤੋਂ ਖਲਾਸੀ ਦਵਾਉਂਦਾ ਹੈ ਨਾਮ ਹੀ ਆਤਮਿਕ ਜੀਵਨ ਦੀ ਖੁਰਾਕ ਹੈ ਨਾਮ ਜਪਣਾ ਹੀ ਜੀਵਨ ਦੀ ਸਹੀ ਜੁਗਤੀ ਹੈ ਪ੍ਰੇਮ ਭਗਤ ਨਾਨਕ ਗੁਣ ਗਾਉਂ ਏ ਨਾਨਕ ਪ੍ਰੇਮ ਭਰੀ ਭਗਤੀ ਨਾਲ ਪਰਮਾਤਮਾ ਦੇ ਗੁਣ ਗਾਂਦਾ ਰੋ ਪਰਮਾਤਮਾ ਦੇ ਗੁਣਾਂ ਨੂੰ ਯਾਦ ਕਰਦਾ ਰੋ ਗੌੜੀ ਮਹਲਾ ਪੰਜਵਾਂ ਜੀਵਨ ਪਦਵੀ ਹਰਕੇ ਦਾਸ ਜਿਹੜੇ ਮਨੁੱਖ ਪਰਮਾਤਮਾ ਦਾ ਨਾਮ ਸਿਮਰਦੇ ਹਨ ਉਹ ਹਰੀ ਦੇ ਦਾਸ ਹਨ ਹਰੀ ਦੇ ਦਾਸਾਂ ਨੂੰ ਉੱਚਾ ਆਤਮਿਕ ਦਰਜਾ ਪ੍ਰਾਪਤ ਹੈ ਜਿਨ ਮਿਲਿਆ ਆਤਮ ਪਰਗਾਸ ਉਹਨਾਂ ਹਰੀ ਦੇ ਦਾਸਾਂ ਨੂੰ ਮਿਲਿਆ ਆਤਮਾ ਨੂੰ ਗਿਆਨ ਦਾ ਚਾਨਣ ਮਿਲ ਜਾਂਦਾ ਹੈ ਹਰ ਕਸੇ ਮਾਰਾ ਨਾ ਸੁਣ ਮਨ ਕਾਨੀ ਏ ਮੇਰੇ ਮਨ ਧਿਆਨ ਨਾਲ ਪ੍ਰਮਾਤਮਾ ਦਾ ਨਾਮ ਸੁਣਿਆ ਕਰ ਸੁਖ ਪਾਵੇਂ ਹਰ ਦੁਆਰ ਪ੍ਰਾਨੀ ਰਹਾਉ ਏ ਪ੍ਰਾਨੀ ਸਿਮਰਨ ਦੀ ਬਰਕਤ ਨਾਲ ਤੂੰ ਹਰੀ ਦੇ ਦਰ ਤੇ ਸੁਖ ਪ੍ਰਾਪਤ ਕਰੇਗਾ ਅੱਠ ਪਹਰ ਧਿਆਇ ਗੋਪਾਲ ਹੈ ਨਾਨਕ ਹਰੀ ਦੇ ਦਾਸ ਦੀ ਸੰਗਤ ਵਿੱਚ ਰਹਿ ਕੇ ਅੱਠੇ ਪੈਰ ਜਦੋਂ ਵੀ ਬਾਣੀ ਨੂੰ ਧਿਆਨ ਨਾਲ ਪੜੋਗੇ ਤਾਂ ਇਹ ਸ਼ਬਦ ਤੁਹਾਨੂੰ ਬਾਰ-ਬਾਰ ਪੜਨ ਨੂੰ ਮਿਲੇਗਾ ਕਿ ਅੱਠੇ ਪੈਰ ਉਹਨੂੰ ਯਾਦ ਰੱਖੋ ਅੱਠੇ ਪੈਰ ਸਿਮਰੋ ਅੱਠੇ ਪੈਰ ਭਗਤੀ ਕਰੋ ਸ੍ਰਿਸ਼ਟੀ ਦੇ ਪਾਲਣਹਾਰ ਪ੍ਰਭੂ ਨੂੰ ਸੇਵਨਾ ਚਾਹੀਦਾ ਹੱਠੇ ਪੈਰ ਹਰ ਵੇਲੇ ਇਹਦਾ ਮਤਲਬ ਹਰ ਵੇਲੇ 24 ਘੰਟੇ 24 ਘੰਟਿਆਂ ਚੱਟ ਪੈਰ ਹੁੰਦੇ ਨਾਨਕ ਦਰਸ਼ਨ ਦੇਖ ਨਿਹਾਲ ਸਿਮਰਨ ਦੀ ਬਰਕਤ ਨਾਲ ਹਰ ਥਾਂ ਪ੍ਰਮਾਤਮਾ ਦਾ ਦਰਸ਼ਨ ਕਰਕੇ ਮਨ ਖਿੜਿਆ ਰਹਿੰਦਾ ਗੌੜੀ ਮਹਲਾ ਪੰਜਵਾ ਸ਼ਾਂਤ ਭਈ ਗੁਰੂ ਗੋਬਿੰਦ ਪਾਈ ਹੈ ਮੇਰੇ ਵੀਰ ਗੋਬਿੰਦ ਰੂਪ ਗੁਰੂ ਨੇ ਜਿਸ ਮਨੁੱਖ ਨੂੰ ਨਾਮ ਦੀ ਦਾਤ ਬਖਸ਼ ਦਿੱਤੀ ਉਸ ਦੇ ਅੰਦਰ ਠੰਡ ਪੈ ਗਈ ਤਾਪ ਪਾਪ ਬਿਨ ਸੇ ਮੇਰੇ ਭਾਈ ਰਹਾਓ হে ਭਾਈ ਉਸ ਦੇ ਸਾਰੇ ਦੁੱਖ ਕਲੇਸ਼ ਪਾਪ ਨਾਸ਼ ਹੋ ਗਏ ਰਾਮ ਨਾਮ ਨਿਤ ਰਸਨ ਬਖਾਨ ਜਿਹੜਾ ਮਨੁੱਖ ਆਪਣੀ ਜੀਬ ਨਾਲ ਸਦਾ ਪ੍ਰਮਾਤਮਾ ਦਾ ਨਾਮ ਵਿਚਾਰਨ ਕਰਦਾ ਹੈ ਬਿਨ ਸੇ ਰੋਗ ਭੈ ਕਲਿਆਨ ਉਸ ਦੇ ਸਾਰੇ ਰੋਗ ਦੂਰ ਹੋ ਜਾਂਦੇ ਹਨ ਉਸ ਦੇ ਅੰਦਰ ਆਨੰਦ ਹੀ ਆਨੰਦ ਬਣੇ ਰਹਿੰਦੇ ਹਨ ਪਾਰ ਬ੍ਰਹਮ ਗੁਣ ਅਗੰਮ ਵਿਚਾਰ ਜਿਹੜਾ ਮਨੁੱਖ ਅਪਹੁੰਚ ਪਰਮਾਤਮਾ ਪਾਰ ਬ੍ਰਹਮ ਪ੍ਰਭੂ ਦੇ ਗੁਣਾ ਤੇ ਵਿਚਾਰ ਕਰਦਾ ਰਹਿੰਦਾ ਹੈ ਸਾਧ ਸੰਗਮ ਹੈ ਨਿਸਤਾਰ ਗੁਰੂ ਦੀ ਸੰਗਤ ਵਿੱਚ ਰਹਿ ਕੇ ਉਸ ਦਾ ਸੰਸਾਰ ਸਮੁੰਦਰ ਤੋਂ ਪਾਰ ਉਤਾਰਾ ਹੋ ਜਾਂਦਾ ਹੈ ਨਿਰਮਲ ਗੁਣ ਗਾਵੋ ਨਿਤ ਨੀਤ ਹੈ ਮੇਰੇ ਮਿੱਤਰ ਸਦਾ ਪਰਮਾਤਮਾ ਦੇ ਗੁਣ ਗੋਂਦੇ ਰਹੋ ਗਈਬ ਯਾਦ ਉਬਰੇ ਜਨਮੀ ਤੋ ਜਿਹੜੇ ਮਨੁੱਖ ਗੁਣ ਗਾਉਂਦੇ ਹਨ ਉਹਨਾਂ ਦਾ ਹਰੇਕ ਰੋਗ ਦੂਰ ਹੋ ਜਾਂਦਾ ਹੈ ਉਹ ਮਨੁੱਖ ਰੋਗਾਂ ਵਿਕਾਰਾਂ ਤੋਂ ਬਚੇ ਰਹਿੰਦੇ ਹਨ ਮਨ ਬਾ ਚਕਰਾਮ ਪ੍ਰਭ ਆਪਣਾ ਧਿਆਈ ਮੇਰ ਕਰਕੇ ਮੈਂ ਆਪਣੇ ਮਨ ਦੇ ਰਾਹੀ ਬਚਨਾਂ ਦੇ ਰਾਹੀ ਤੇ ਕਰਮਾਂ ਦੇ ਰਾਹੀ ਸਦਾ ਆਪਣੇ ਮਾਲਕ ਪ੍ਰਭੂ ਨੂੰ ਸਿਮਰਦਾ ਰਹਾ ਹਾਂ ਨਾਨਕ ਦਾਸ ਤੇਰੀ ਸ਼ਰਣਾਈ ਦਾਸ ਨਾਨਕ ਤੇਰਾ ਦਾਸ ਤੇਰੀ ਸ਼ਰਣ ਆਇਆ ਹੈ ਗੌੜੀ ਮਹਲਾ ਪੰਜਵਾਂ ਨੇਤਰ ਪ੍ਰਗਾਸ਼ ਕੀਆ ਗੁਰਦੇਵ ਹੇ ਗੁਰਦੇਵ ਜਿਸ ਮਨੁੱਖ ਦੀ ਆਤਮਾ ਕੱਖਾਂ ਨੂੰ ਤੋਂ ਗਿਆਨ ਦਾ ਚਾਨਣ ਬਖਸ਼ਿਆ ਹੈ ਭਰਮ ਗਏ ਪੂਰਨ ਪਈ ਸੇਵ ਰਹਾਓ ਉਸ ਦੇ ਸਾਰੇ ਵਹਿਮ ਭਰਮ ਖਤਮ ਹੋ ਗਏ ਤੇ ਉਹਨਾਂ ਦੀ ਸੇਵਾ ਸਫਲ ਹੋ ਗਈ ਸਿਰੇ ਚੜ ਗਈ ਸੀਤਲਾ ਤੇ ਰਖਿਆ ਬਿਹਾਰੀ اے ਸੁੰਦਰ ਸਰੂਪ ਤੂੰ ਹੀ ਸੀਤਲਾ ਤੋਂ ਬਚਾਇਆ ਹੈ ਬਿਹਾਰੀ ਸੁੰਦਰ ਸਰੂਪ ਬਿਹਾਰਨ ਸੋਹਣੇ ਰੂਪ ਵਾਲਾ ਪਾਰ ਬ੍ਰਹਮ ਪ੍ਰਭ ਕਿਰਪਾ ਤਾਰੀ ਹੇ ਪਾਰ ਬ੍ਰਹਮ ਹੇ ਪ੍ਰਭੂ ਤੂੰ ਹੀ ਕਿਰਪਾ ਕਰਕੇ ਸ਼ੀਤਲਾ ਤੋਂ ਬਚਾਇਆ ਹੈ ਹੋਰ ਕੋਈ ਦੇਵੀ ਆਦਿਕ ਤੇਰੇ ਬਰਾਬਰ ਦੀ ਨਹੀਂ ਹੈ ਨਾਨਕ ਨਾਮ ਜਪੈ ਸੋ ਜੀਵੈ ਹੇ ਨਾਨਕ ਜਿਹੜਾ ਮਨੁੱਖ ਹੋਰ ਸਾਰੇ ਆਸਰੇ ਛੱਡ ਕੇ ਪਰਮਾਤਮਾ ਦਾ ਨਾਮ ਜਪਦਾ ਹੈ ਉਹ ਆਤਮਿਕ ਜੀਵਨ ਹਾਸਲ ਕਰ ਲੈਂਦਾ ਹੈ ਸਾਧ ਸੰਗ ਹਰਿ ਅੰਮ੍ਰਿਤ ਪੀਵੈ ਕਿਉਂਕਿ ਉਹ ਸਾਧ ਸੰਗਤ ਵਿੱਚ ਰਹਿ ਕੇ ਆਤਮਕ ਜੀਵਨ ਦੇਣ ਵਾਲਾ ਹਰਨਾਮ ਰਸ ਪਿੰਦਾ ਰਹਿੰਦਾ ਹੈ ਗੌੜੀ ਮਹਲਾ ਪੰਜਵਾਂ ਧੰ ਓ ਮਸਤਕ ਧੰ ਤੇਰੇ ਨੇਤ हे ਪ੍ਰਭੂ ਭਾਗਾ ਵਾਲਾ ਹੈ ਉਹ ਮੱਥਾ ਤੇਰੇ ਦਰ ਤੇ ਨਹੀਂ ਆਉਂਦਾ ਹੈ ਭਾਗਾ ਵਾਲੀਆਂ ਹਨ ਅੱਖਾਂ ਜੋ ਤੇਰੇ دیدار ਵਿੱਚ ਮਸਤ ਰਹਿੰਦੀਆਂ ਹਨ ਤਨ ਓਏ ਭਗਤ ਜਿਨ ਤੁਮ ਸੰਗ ਹੈ ਤੋ ਭਾਗਾ ਵਾਲੇ ਹਨ ਉਹ ਭਗਤ ਜਨ ਜਿਨ੍ਹਾਂ ਦਾ ਤੇਰੇ ਨਾਲ ਪ੍ਰੇਮ ਬਣਿਆ ਰਹਿੰਦਾ ਹੈ। ਨਾਮ ਬਿਨਾ ਕੈਸੇ ਸੁਖ ਲਹੀਐ ਪਰਮਾਤਮਾ ਦਾ ਨਾਮ ਸਿਮਰਨ ਤੋਂ ਬਿਨਾ ਕਦੇ ਸੁਖ ਨਹੀਂ ਮਿਲ ਸਕਦਾ। ਰਸਨਾ RAM ਨਾਮ ਜਸ ਕਹੀਐ ਰਹਾਓ ਇਸ ਵਾਸਤੇ ਸਦਾ ਜੀਵ ਨਾਲ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ ਹੈ। ਪਰਮਾਤਮਾ ਦੀ ਸਿੱਖਤ ਸਲਾਹ ਕਰਨੀ ਚਾਹੀਦੀ ਹੈ ਤੈਨਹੀਂ ਉੱਪਰ ਜਾਈਏ ਕੁਰਬਾਨ ਉਹਨਾਂ ਤੋਂ ਸਦਾ ਸਦਕੇ ਜਾਣਾ ਚਾਹੀਦਾ ਹੈ ਨਾਨਕ ਜਿਨ ਜਪਿਆ ਨਿਰਬਾਨ ਹੈ ਨਾਨਕ ਜਿਸ ਜਿਸ ਨੇ ਵਾਸ਼ਨਾ ਰਹਿਤ ਪ੍ਰਭੂ ਦਾ ਨਾਮ ਜਪਿਆ ਹੈ ਗਉੜੀ ਮਹਲਾ 5 ਤੂੰ ਹੈ ਮਸਲਤ ਤੂੰ ਹੈ ਨਾਲ हे ਪ੍ਰਭੂ ਤੂੰ ਹਰਥਾ ਮੇਰਾ ਸਲਾਹਕਾਰ ਹੈ ਤੂੰ ਹੀ ਹਰਥਾ ਮੇਰੇ ਨਾਲ ਵੱਸਦਾ ਹੈ ਤੂੰ ਹੈ ਰੱਖੇ ਸਾਰ ਸੰਭਾਲ ਤੂੰ ਹੀ ਜੀਵਾਂ ਦੀ ਸਾਰ ਲੈ ਕੇ ਸੰਭਾਲ ਕਰਕੇ ਰੱਖਿਆ ਕਰਦਾ ਹੈ ਐਸਾ RAM ਦੀਨ ਦੁਨੀ ਸਹਾਈ हे ਮੇਰੇ ਵੀਰ ਪ੍ਰਮਾਤਮਾ ਇਸ ਲੋਕ ਤੇ ਪ੍ਰਲੋਕ ਵਿੱਚ ਅਜੇਹਾ ਸਾਥੀ ਹੈ ਦਾਸ ਕੀ ਪੈਜ ਰਖੈ ਮੇਰੇ ਭਾਈ ਰਹਾਉ हे ਮੇਰੇ ਭਾਈ ਉਹ ਆਪਣੇ ਸੇਵਕ ਦੀ ਇੱਜ਼ਤ ਹਰ ਥਾਂ ਰੱਖਦਾ ਹੈ ਆਗੈ ਆਪ ਏ ਥਾਨ ਵਸ ਜਾ ਕੈ ਜਿਸ ਪ੍ਰਮਾਤਮਾ ਦੇ ਵਸ ਵਿੱਚ ਸਾਡਾ ਇਹ ਲੋਕ ਹੈ ਉਹੀ ਆਪ ਪ੍ਰਲੋਕ ਵਿੱਚ ਵੀ ਸਾਡਾ ਰਾਖਾ ਹੈ ਆਠ ਪਹਰ ਮਨ ਹਰ ਕੋ ਜਾਪੈ ਮੇਰਾ ਮਨ ਤਾਂ ਅਠੇ ਪੈ ਰੋਸ ਪ੍ਰਮਾਤਮਾ ਦਾ ਨਾਮ ਜਪਦਾ ਹੈ ਪਤ ਪਰਵਾਣ ਸੱਚ ਨਿਸ਼ਾਨ हे प्रभु ਉਸ ਨੂੰ ਤੇਰੇ ਦਰਬਾਰ ਵਿੱਚ ਇੱਜ਼ਤ ਮਿਲਦੀ ਹੈ ਉਹ ਤੇਰੇ ਦਰ ਤੇ ਕਬੂਲ ਹੁੰਦਾ ਹੈ ਉਸ ਨੂੰ ਜੀਵਨ ਸਫਰ ਵਿੱਚ ਤੇਰਾ ਸਦਾ ਥੇ ਰਹਿਣ ਵਾਲਾ ਨਾਮ ਰਾਧਾਰੀ ਵਜੋਂ ਮਿਲਦਾ ਹੈ ਜਾਂ ਕੋ ਆਪ ਕਰੈ ਫੁਰਮਾਨ ਜਿਸ ਸੇਵਕ ਦੇ ਵਾਸਤੇ ਤੂੰ ਆਪ ਹੁਕਮ ਕਰਦਾ ਹੈ ਆਪੇ ਦਾਤਾ ਆਪ ਪ੍ਰਤਪਾਲ ਪ੍ਰਮਾਤਮਾ ਆਪ ਹੀ ਸਭ ਜੀਵਾਂ ਨੂੰ ਦਾਤਾ ਦੇਣ ਵਾਲਾ ਹੈ ਆਪ ਹੀ ਸਭ ਦੀ ਪਾਲਣਾ ਕਰਨ ਵਾਲਾ ਹੈ ਨਿਤ ਨਿਤ ਨਾਨਕ ਰਾਮ ਨਾਮ ਸੰਭਾਲ ਹੈ ਨਾਨਕ ਤੂੰ ਸਦਾ ਹੀ ਉਸ ਪ੍ਰਮਾਤਮਾ ਦਾ ਨਾਮ ਆਪਣੇ ਹਿਰਦੇ ਵਿੱਚ ਸਾਂਭ ਕੇ ਰੱਖ ਗੋੜੀ ਮਹਲਾ ਪੰਜਵਾਂ ਸਤਗੁਰ ਪੂਰਾ ਦਇਆ ਕਰਪਾਲ ਆਪੋਲ ਗੁਰੂ ਜਿਸ ਮਨੁੱਖ ਉਤੇ ਦਇਆਵਾਨ ਹੁੰਦਾ ਹੈ ਹਿਰਦੈ ਵਸਿਆ ਸਦਾ ਗੋਪਾਲ ਸ੍ਰਿਸ਼ਟੀ ਦੇ ਰਖਕ ਪ੍ਰਮਾਤਮਾ ਦਾ ਨਾਮ ਸਦਾ ਉਸ ਦੇ ਹਿਰਦੇ ਵਿੱਚ ਵਸਿਆ ਰਹਿੰਦਾ ਹੈ RAM ਰਵਤ ਸਦ ਹੀ ਸੁਖ ਪਾਇਆ ਪ੍ਰਮਾਤਮਾ ਦਾ ਨਾਮ ਸਿਮਰਿਆ ਉਸ ਨੇ ਸਦਾ ਹੀ ਆਤਮਕ ਆਨੰਦ ਮਾਣਿਆ ਹੈ ਮਾਇਆ ਕਰੀ ਪੂਰਨ ਹਰ ਰਾਇਆ ਰਹਾਓ ਜਿਸ ਮਨੁੱਖ ਉਤੇ ਸਰਵ ਵਿਆਪਕ ਪ੍ਰਭੂ ਪਾਤਸ਼ਾਹ ਨੇ ਮਿਹਰ ਕੀਤੀ ਹੈ ਕਉ ਨਾਨਕ ਜਾ ਕੇ ਪੂਰੇ ਭਾਗ ਹੈ ਨਾਨਕ ਜਿਸ ਮਨੁੱਖ ਦੇ ਮੱਥੇ ਉਤੇ ਪੂਰੇ ਭਾਗ ਜਾਗ ਪੈਂਦੇ ਹਨ ਹਰ ਹਰ ਨਾਮ ਅਸਥਰ ਸੁਹਾਗ ਹਰੀ ਦਾ ਨਾਮ ਉਸ ਮਨੁੱਖ ਦੇ ਸਿਰ ਤੇ ਸਦਾ ਹੀ ਕਾਇਮ ਰਹਿਣ ਵਾਲਾ ਖਸਮ ਮਾਲਕ ਆਪਣਾ ਹੱਥ ਰੱਖਦਾ ਹੈ ਤੇ ਉਹ ਸਦਾ ਹੀ ਸੁਹਾਗ ਸਹਾਗਣ ਜੀਵ ਸਤਰੀ ਬਣ ਕੇ ਸੰਸਾਰ ਵਿੱਚ ਵਿਚਰਦੀ ਹੈ ਗੌੜੀ ਮਹਲਾ ਪੰਜਵਾ ਤੋਤੀ ਖੋਲ ਵਿਛਾਏ ਠੋ ਬ੍ਰਾਹਮਣ ਆਪਣੇ ਜਜ਼ਮਾਨਾਂ ਨੂੰ ਇਹ ਹੀ ਦੱਸਦਾ ਹੈ ਕਿ ਬ੍ਰਾਹਮਣ ਨੂੰ ਦਿੱਤਾ দান ਹੀ ਮੋਖ ਪਦਵੀ ਮਿਲਣ ਦਾ ਰਸਤਾ ਹੈ। ਗਰ ਤਬ ਵਾਂਗੂ ਲਾਹੇ ਪੇਟ ਗਧਿਆਂ ਵਾਂਗ ਉਸ ਬ੍ਰਾਹਮਣ ਨੇ ਸਰਾਦ ਆਦਿਕ ਸਮੇਂ ਜਜ਼ਮਾਨ ਦੇ ਘਰ ਦੇ ਚੌਂਕੇ ਵਿੱਚ ਬੈਠ ਕੇ ਆਪਣੀ ਧੋਤੀ ਦਾ ਪ੍ਰਲਾਦ ਦਾ ਹਿੱਸਾ ਲਾ ਕੇ ਧਰ ਲੈਂਦਾ ਹੈ ਤੇ ਖੋਤੇ ਵਾਂਗ ਦਵਾ ਦਾ ਖੀਰ ਆਦਿਕ ਆਪਣੇ ਢਿੱਡ ਵਿੱਚ ਪਾਈ ਜਾਂਦਾ। ਬੇਨ ਕਰ ਤੂੰ ਤੀ ਮੁਕਤ ਨਾ ਪਾਈਐ ਪ੍ਰਮਾਤਮਾ ਦਾ ਨਾਮ ਸਿਮਰਨਾ ਚਾਹੀਦਾ ਹੈ ਇਹ ਐਸਾ ਪਦਾਰਥ ਹੈ ਜੋ ਵਿਕਾਰਾਂ ਤੋਂ ਕਲਾਸੀ ਦਿੰਦਾ ਹੈ ਮੁਕਤ ਪਦਾਰਥ ਨਾਮ ਧਿਆਈਐ ਰਹਾਓ ਨਾਮ ਸਿਮਰਨ ਦੀ ਕਮਾਈ ਕਰਨ ਤੋਂ ਬਿਨਾ ਮੁਕਤ ਪਦਵੀ ਨਹੀਂ ਮਿਲਦੀ ਰਹਾਓ ਪੂਜਾ ਤਿਲਕ ਕਰਤ ਇਸ ਨਾਨਾ ਬ੍ਰਾਹਮਣ ਇਸ਼ਨਾਨ ਕਰਕੇ ਤਿਲਕ ਲਾ ਕੇ ਪੂਜਾ ਕਰਦਾ ਹੈ ਛੁਰੀ ਕੱਢ ਲੈ ਵਹ ਹੱਥ ਦਾ ਨਾ ਤੇ ਛੁਰੀ ਕੱਢ ਕੇ ਹੱਥ ਵਿੱਚ ਦਾਨ ਲੈਂਦਾ ਹੈ 베ਦ ਪੜੈ ਮੁਖ ਮਿੱਠੀ ਬਾਣੀ 베ਦ ਪੜੈ ਮੁਖ ਮਿੱਠੀ ਬਾਣੀ ਬ੍ਰਾਹਮਣ ਮੋਤਾ ਮਿੱਠੀ ਸੁਰ ਨਾਲ ਵੇਦ ਮੰਤਰ ਪੜਦਾ ਹੈ ਜੀਆਂ ਕੋਹਤ ਨ ਸੰਗੈ ਪ੍ਰਾਣੀ ਪਰ ਆਪਣੇ ਜ਼ਮਾਨਾ ਨਾਲ ਧੋਖਾ ਕਰਦੇ ਆ ਰਤਾ ਨਹੀਂ ਚੁੱਕਦਾ ਕੋਹ ਨਾਨਕ ਜਿਸ ਕਿਰਪਾ ਤਾਰੈ ਪਰ ਹੈ ਨਾਨਕ ਬ੍ਰਾਹਮਣ ਦੇ ਵੀ ਕੀ ਵਾਸ ਜਿਸ ਮਨੁੱਖ ਉਤੇ ਪ੍ਰਮਾਤਮਾ ਮਿਹਰ ਕਰਦਾ ਹੈ ਉਹ ਪ੍ਰਮਾਤਮਾ ਦੇ ਗੁਣ ਆਪਣੇ ਹਿਰਦੇ ਵਿੱਚ ਵਸਾਉਂਦਾ ਹੈ ਹੇ ਰਦਾਸ ਸ਼ੁੱਧ ਬ੍ਰਾਹਮ ਵਿਚਾਰੇ ਜਿਸਨਾ ਜਿਸ ਦੀ ਬਰਕਤ ਨਾਲ ਉਸ ਦਾ ਹਿਰਦਾ ਪਵਿੱਤਰ ਹੋ ਜਾਂਦਾ ਹੈ ਤੇ ਉਹ ਕਿਸੇ ਨਾਲ ਠੱਗੀ ਫਰੇਵ ਨਹੀਂ ਕਰਦਾ